ਹਾਂਜੀ, ਸਤਿ ਸ੍ਰੀ ਅਕਾਲ ਜੀ। ਇੱਕ ਵਾਰ ਫੇਰ ਤੋਂ ਤੁਹਾਡਾ ਸਵਾਗਤ Trend Boutique Kapurthala ਤੇ। ਜਿਨ੍ਹਾਂ ਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਰਿਕੁਐਸਟ ਹੈ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ, ਸ਼ੇਅਰ, ਲਾਈਕ, ਕਮੈਂਟ ਕਰਿਓ। ਇੰਸਟਾਗ੍ਰਾਮ ਤੇ ਜਰੂਰ ਫੋਲੋ ਕਰਿਓ। ਇਹ ਸਾਡਾ ਇੰਸਟਾਗ੍ਰਾਮ ਨੰਬਰ ਹੈ ਜੀ ਤੇ ਇਹ ਸਾਡਾ WhatsApp number ਹੈ ਜੀ ਸੱਤ ਨੌਂ ਅੱਠ ਛੇ ਅੱਠ ਚਾਰ ਛੇ ਚਾਰ ਪੰਜ ਤਿੰਨ ਤੇ ਤੁਸੀਂ ਇਸ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਸੂਟ ਸਾਡੇ ਕੋਲ ਰੈਡੀ ਕਰਾ ਸਕਦੇ। ਇਹ ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਵੀਡੀਓ ਲੈ ਕੇ ਆਉਂਦੇ ਰਹੇ, ਇਸ ਤਰ੍ਹਾਂ ਹੀ ਸੋਹਣੇ ਸੋਹਣੇ ਸੂਟਾਂ ਦੀ ਵੀਡੀਓ ਤੁਹਾਨੂੰ ਹਮੇਸ਼ਾ ਹੀ ਆਉਂਦੀ ਰਹੇਗੀ। ਕੁਛ ਵੀਡੀਓ ਮੈਂ ਬੋਲ ਕੇ ਬਣਾਉਂਦੀ, ਕੁਛ ਵੀਡੀਓ ਕਈ ਵਾਰ ਜਲਦੀ ਦੇ ਵਿੱਚ ਆਪਾਂ ਬਣਾ ਦਈਦੀ ਮਿਊਜ਼ਿਕ ਦੇ ਨਾਲ, ਪਰ ਸੂਟ ਸਾਰੇ ਆਪਣੇ ਹੁੰਦੇ ਜੀ। ਆਪਣੇ ਚੈਨਲ ਤੇ ਕਿਸੇ ਵੀ ਸੂਟ ਦੀ ਵੀਡੀਓ ਕਿਸੇ ਦੀ ਨਹੀਂ ਹੁੰਦੀ ਹੈਗੀ। ਕਸਟਮਰ ਕਈ ਵਾਰ ਕਿਸੇ ਦੀ ਪਿਕ ਭੇਜ ਕੇ ਵੀ ਆਪਾਂ ਕੋਲ ਰੈਡੀ ਕਰਾਉਂਦੇ ਆ, ਪਰ ਉਹ ਸੂਟ ਪ੍ਰੋਪਰ ਆਪਾਂ ਤੁਹਾਨੂੰ ਦਿਖਾਉਂਦੇ ਆ ਤੇ ਤਾਂ ਕਿ ਤੁਸੀਂ ਵੀ ਸੇਮ ਸੂਟ ਰੈਡੀ ਕਰਾ ਸਕੋ। ਜਿਸ ਤਰ੍ਹਾਂ ਇਹ ਦੇਖੋ, ਕਸਟਮਰ ਨੇ ਸੂਟ ਆਪਣੇ ਕੋਲ ਰੈਡੀ ਕਰਾਇਆ ਜੀ। ਫੋਰਨ ਦੇ ਕਸਟਮਰ ਦੇ ਕਾਫੀ ਸੂਟ ਆਪਣੇ ਕੋਲ ਜਾ ਰਹੇ ਆ ਜੀ ਆਰਡਰ। ਇਹ ਕਫ ਵਾਲਾ ਉਹਨਾਂ ਨੇ ਬਾਜੂ ਕਿਹਾ ਸੀ, ਜਿਸ ਤਰ੍ਹਾਂ ਦਾ ਕਿਹਾ ਉਸੇ ਤਰ੍ਹਾਂ ਦਾ ਆਪਾਂ ਬਣਾਤਾ ਜੀ। ਨਾਲ ਵਿੱਚ ਦੇਖ ਸਕਦੇ ਆ, ਇਹ ਥੋੜਾ ਜਿਹਾ ਵਿੱਚ ਸ਼ਾਈਨ ਸੀ, ਬਲੌਕ ਪੇਂਟਿੰਗ ਹੈ ਇਹ ਵਾਲੀ, ਤੇ ਉਸੇ ਤਰ੍ਹਾਂ ਦੀ ਆਪਾਂ ਲੈਸ ਨਾਲ ਕਰਤਾ, ਕਿਉਂਕਿ ਬਲੈਕ ਦਾ ਹੈਗਾ ਵਾ ਤੇ ਬਲੈਕ ਦੇ ਵਿੱਚ ਕੰਟਰਾਸਟ ਹੀ ਲੇਸ ਸੋਹਣੀ ਲੱਗਦੀ। ਇਹ ਗਲੇ ਤੇ ਵੀ ਸੇਮ ਉਸ ਤਰ੍ਹਾਂ ਦੀ ਲੇਸ ਲਾਈ ਹੈ, ਬਾਜੂ ਤੇ ਵੀ ਲਾਈ ਹੈ। ਇਹ ਬਾਜੂ ਨਾਲ ਚੁੰਨਟ ਵੀ ਪਏ ਆ, ਥੋੜਾ ਸਟਾਫ ਹੀ ਪ੍ਰਿੰਟ ਇਸੇ ਤਰ੍ਹਾਂ ਦਾ ਕਿ ਇੰਨਾ ਜ਼ਿਆਦਾ ਦਿਖਦਾ ਨਹੀਂ। ਇਹ ਤੁਸੀਂ ਦੇਖ ਸਕਦੇ ਆ, ਪ੍ਰੋਪਰ ਪਲੇਟ ਪਏ ਹੋਏ ਆ ਜੀ ਤੇ ਨਾਲ ਆਪਾਂ ਚਾਕਾਂ ਤੇ ਵਰਕ ਕੀਤਾ ਵਾ ਲੇਸ ਦਾ ਜੀ। ਇਸ ਤੁਸੀਂ ਦੇਖ ਸਕਦੇ ਆ, ਸੋਬਰ ਸਰਦਾਰੀ ਸੂਟ ਕਾਫੀ ਬਣ ਕੇ ਜਾ ਰਹੇ ਆ। ਸੋਹਣੇ ਸੋਹਣੇ ਸੂਟ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਕਰੋ ਤਾਂ ਕਿ ਹਰ ਇੱਕ ਵੀਡੀਓ ਤੁਸੀਂ ਦੇਖ ਸਕੋ। ਇਹ ਪਹੁੰਚੇ ਹੈ ਜੀ। ਬਾਟਮ ਹੈਵੀ ਬਣੀ ਹੈ ਜੀ ਕੁੰਦਿਆਂ ਵਾਲੀ, ਤੁਸੀਂ ਦੇਖ ਸਕਦੇ ਆ, ਕਾਫੀ ਹੈਵੀ ਬਾਟਮ ਆ ਜੀ। ਨਾਲ ਹੀ ਆਪਾਂ ਉਹਨਾਂ ਨੂੰ ਕਾਟਨ ਦਾ ਮਸਲੀਨ ਦਾ ਦੁਪੱਟਾ ਦੇ ਕੇ ਗੁੰਮ ਲੇਸ ਲਗਾ ਕੇ ਸੇਮ ਹੀ ਉਸੇ ਤਰ੍ਹਾਂ ਦੀ ਲੇਸ ਲਗਾਈ ਹੈ। ਇੱਥੇ ਆਪਾਂ ਥੋੜੀ ਗੋਲਾਈ 'ਚ ਲਗਾਤੀ, ਇਹ ਥੋੜੀ ਜਿਹੀ ਆਪਾਂ ਲਗਾਤੀ ਆ ਦੁਪੱਟੇ ਦੇ ਅਨੁਸਾਰ ਕਿ ਸੋਹਣੀ ਲੱਗਦੀ ਆ। ਇਹ ਤੁਸੀਂ ਦੇਖ ਸਕਦੇ ਹੋ ਸੂਟ ਦੀ ਲੁੱਕ। ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਾਉਣ ਲਈ ਸਾਡੇ ਸੰਪਰਕ ਕਰੋ। ਸੂਟ ਨੂੰ ਲਾਈਨਿੰਗ ਲਗਾਈ ਕਿਉਂਕਿ ਐਨ ਆਰ I customer ਚਾਹੇ ਕਾਟਨ ਦਾ ਹੀ ਸੂਟ ਹੈ, ਲਾਈਨਿੰਗ ਪਸੰਦ ਕਰਦਾ ਜੀ, ਇਸ ਕਰਕੇ ਲਾਈਨਿੰਗ ਲਗਾਤੀ। ਵੈਸੇ ਤਾਂ ਲਾਈਨਿੰਗ ਵਧੀਆ ਜੀ, ਹਰੇਕ ਮੌਸਮ 'ਚ ਸੂਟ ਵੇਅਰ ਹੋ ਜਾਂਦਾ, ਸਰਦੀਆਂ ਨੂੰ ਨਿੱਘੇ ਹੋ ਜਾਂਦੇ ਆ। ਤੇ ਤੁਸੀਂ ਸੂਟ ਨੂੰ ਥੋੜੀ ਦੇਰ ਮਤਲਬ ਆਪਾਂ ਕਿਤੇ ਪਾ ਕੇ ਜਾਂ ਗੁਰਦੁਆਰਾ ਸਾਹਿਬ ਪਾ ਸਕਦੇ ਹਾਂ ਬਾਹਰ, ਤੇ ਉਸ ਤੋਂ ਬਾਅਦ ਆਪਾਂ ਡੇਲੀ ਵੇਅਰ ਘਰੇ ਇਹਨਾਂ ਨੂੰ ਯੂਜ਼ ਕਰ ਸਕਦੇ ਸੂਟਾਂ ਨੂੰ। ਸੂਟ ਬਹੁਤ ਸੋਹਣੇ ਲੱਗਦੇ ਆ ਜੀ। ਇਸੇ ਤਰ੍ਹਾਂ ਦੇ ਸੂਟ ਸਾਡੇ ਕੋਲ ਰੈਡੀ ਕਰਾਉਣ ਵਾਸਤੇ ਦੇਖੋ, ਕਾਫੀ ਹੈਵੀ ਬਾਟਮ ਆ ਤੇ ਨਾਲ ਦੁਪੱਟਾ ਜੀ। ਇਹ ਤੁਸੀਂ ਦੇਖ ਸਕਦੇ ਹੋ, ਦੁਪੱਟੇ ਨੂੰ ਪ੍ਰੋਪਰ ਲੈਸ ਲਾ ਕੇ ਨਾਲ ਦੀ। ਇਹ ਸੂਟ ਦੀ ਲੁੱਕ ਦੇਖੋ।
ਰੈਡੀ ਕੀਤਾ ਗਿਆ। ਤੇ ਇਸ ਤਰ੍ਹਾਂ ਦੇ ਸੂਟ ਤੁਸੀਂ ਵੀ ਬਣਵਾ ਸਕਦੇ ਆ। ਸੋਹਣੇ ਸੋਹਣੇ ਸੂਟ ਦੇਖਣ ਵਾਸਤੇ, ਬਣਾਉਣ ਵਾਸਤੇ Trend Boutique Kapurthala ਨੂੰ ਸੰਪਰਕ ਕਰੋ। WhatsApp number ਤੇ ਤੁਸੀਂ ਪਿਕ ਭੇਜ ਕੇ ਕੋਈ ਵੀ ਸੂਟ ਰੈਡੀ ਕਰਾਓ ਤੇ WhatsApp ਤੇ ਆਪਣਾ ਨੰਬਰ ਐਡ ਕਰਕੇ ਤੇ ਆਪਣੇ ਬਾਰੇ ਦੱਸ ਕੇ ਕਿਸ ਤਰ੍ਹਾਂ ਦਾ ਸੂਟ ਤੁਹਾਨੂੰ ਚਾਹੀਦਾ ਤੁਸੀਂ ਦੱਸ ਸਕਦੇ ਆ। ਆਪਣੀ ਏਜ ਅਨੁਸਾਰ ਜਾਂ ਆਪਣੀ ਕਿਸੇ ਵੀ ਤਰ੍ਹਾਂ ਦਾ ਸੂਟ ਤੁਸੀਂ ਜੇ ਅਗਰ ਪ੍ਰੋਗਰਾਮ ਉਸ ਅਨੁਸਾਰ ਰੈਡੀ ਕਰਾ ਸਕਦੇ ਆ। ਤੇ ਇਸ ਤਰ੍ਹਾਂ ਦੇ ਸੂਟ ਰੈਡੀ ਕਰਾਉਣ ਲਈ Trend Boutique Kapurthala, ਮੈਂ ਪਰਮਜੀਤ ਕੌਰ ਜੀ, ਸੰਪਰਕ ਕਰੋ। ਓਕੇ ਜੀ, thank you.